ਉਹ ਮੈਨੂੰ ਮਹਿਫਲਾਂ 'ਚ ਬਹਿੰਦੇ ਨੂੰ ਨਹੀਂ ਜਰਦੀ, ਉਹ ਯਾਰਾਂ ਬੇਲੀਆਂ ਖਿਲਾਫ ਗੱਲਾਂ ਕਰਦੀ। ਨੀ ਉਹਨਾਂ ਨੇ ਕਦੇ ਵੀ ਤੈਨੂੰ ਮਾੜੀ ਨਹੀਂ ਕਿਹਾ, ਤੂੰ ਜਿਵੇਂ ਬੋਲਦੀ ਏ ਝੱਟ ਬੱਲੀਏ। ਯਾਰ ਛੱਡੇ ਜਾਣੇ ਨੀ ਭਰਾਵਾਂ ਵਰਗੇ, ਤੈਨੂੰ ਵੀ ਨਹੀਂ ਖੋਣਾ ਚਾਹੁੰਦਾ ਜੱਟ ਬੱਲੀਏ। ਯਾਰ ਛੱਡੇ ਜਾਣੇ ਨੀ ਭਰਾਵਾਂ ਵਰਗੇ, ਤੈਨੂੰ ਵੀ ਨਹੀਂ ਖੋਣਾ ਚਾਹੁੰਦਾ ਜੱਟ ਬੱਲੀਏ। ਹੋ ਤੂੰ ਜਿਵੇਂ ਰੱਖਦੀ ਖਿਆਲ ਮੇਰਾ ਬਿੱਲੋ, ਰਹਿੰਦਾ ਉਹਨਾਂ ਨੂੰ ਵੀ ਜੱਟ ਦਾ ਫਿਕਰ ਨੀ। ਹੋ ਮਹਿਫਲਾਂ ਦੇ ਵਿੱਚ ਐਵੇਂ ਗੱਲ ਗੱਲ ਉੱਤੇ ਬਿੱਲੋ ਕਰਦਾ ਨਾ ਤੇਰਾ ਕੋਈ ਜ਼ਿਕਰ ਨੀ। ਉਹ ਤੇਰੇ ਮੇਰੇ ਬਾਰੇ ਜੇ ਕੋਈ ਮਾੜਾ ਬੋਲਦਾ, ਫੜ ਕੇ ਗਲਾ ਮਾ ਲੈਂਦੇ ਚੱਕ ਬੱਲੀਏ। ਯਾਰ ਛੱਡੇ ਜਾਣੇ ਨੀ ਭਰਾਵਾਂ ਵਰਗੇ, ਤੈਨੂੰ ਵੀ ਨਹੀਂ ਖੋਣਾ ਚਾਹੁੰਦਾ ਜੱਟ ਬੱਲੀਏ। ਯਾਰ ਛੱਡੇ ਜਾਣੇ ਨੀ ਭਰਾਵਾਂ ਵਰਗੇ, ਤੈਨੂੰ ਵੀ ਨਹੀਂ ਖੋਣਾ ਚਾਹੁੰਦਾ ਜੱਟ ਬੱਲੀਏ।
ਬਾਈ, ਜੇ ਵਧੀਆ ਲੱਗਿਆ ਗੀਤ ਤਾਂ ਜਰੂਰ ਸ਼ੇਅਰ ਕਰਨਾ।